ਸਕੂਲ ਵੈਨ 'ਚ ਬੱਚੇ ਬਣਾ ਰਹੇ ਸੀ ਵੀਡੀਓ ਤਾਂ ਫੋਰਚੂਨਰ ਚਾਲਕ ਮਹਿਲਾ ਨੂੰ ਆ ਗਿਆ ਗੁੱਸਾ। ਵੀਡੀਓ ਡਿਲੀਟ ਕਰਵਾਉਣ ਲਈ ਮਹਿਲਾ ਪਿਸਟਲ ਲੈ ਕੇ ਵੈਨ 'ਚ ਵੜ ਗਈ। ਪਿਸਟਲ ਦੇਖ ਬੱਚੇ ਸਹਿਮ ਗਏ। ਸਕੂਲ ਪ੍ਰਿੰਸੀਪਲ ਨੇ ਮਹਿਲਾ ਦੇ ਇਲਜ਼ਾਮ ਲਗਾਉਂਦੇ ਪੁਲਿਸ ਤੋਂ ਕੀਤੀ ਸਖਤ ਕਾਰਵਾਈ ਦੀ ਮੰਗ। ਦੱਸ ਦਈਏ, ਮਾਮਲਾ ਸਮਰਾਲਾ ਇਲਾਕੇ ਦਾ। ਰੋਜ਼ਾਨਾ ਦੀ ਤਰ੍ਹਾਂ ਜਦੋਂ ਸਮਰਾਲਾ ਇਲਾਕੇ ਦੇ ਇੱਕ ਸਕੂਲ ਦੀ ਵੈਨ ਨੂੰ ਲੈ ਕੇ ਜਾ ਰਹੀ ਸੀ ਤਾਂ ਇੱਕ ਫੋਰਚੂਨਰ ਗੱਡੀ ਸਵਾਰ ਮਹਿਲਾ ਵੱਲੋਂ ਸਕੂਲ ਬੱਸ ਨੂੰ ਰੋਕ ਕੇ ਪਿਸਟਲ ਸਣੇ ਬੱਸ ਵਿੱਚ ਵੜ ਗਈ ਅਤੇ ਬੱਚਿਆਂ ਨੂੰ ਡਰਾਉਣ ਲੱਗੀ ਕਿ ਬੱਚਿਆਂ ਨੇ ਜੋ ਵੀਡੀਓ ਬਣਾਈ ਹੈ ਉਸ ਨੂੰ ਡਿਲੀਟ ਕਰ ਦਿਓ। ਮਾਮਲਾ ਸਕੂਲ ਪ੍ਰਿੰਸੀਪਲ ਕੋਲ ਪਹੁੰਚਿਆ। ਸਕੂਲ ਪ੍ਰਿੰਸੀਪਲ ਵੱਲੋਂ ਤੁਰੰਤ ਮਾਮਲਾ ਪੁਲਿਸ ਦੇ ਸਾਹਮਣੇ ਲਿਆਂਦਾ ਗਿਆ।
ਨਾਮ ਹੈ ਜੀ ਰਾਮ ਲਾਲ, ਪਿੰਡ ਸਿਹਾਲਾ ਜੀ ਮੇਰਾ।
ਤੇ ਕੀ ਕੰਮ ਕਰ?
ਮੈਂ ਡਰਾਈਵਿੰਗ ਕਰਦਾ ਜੀ ਆਪਣੇ ਗਾਰਡਨ ਵੈਲੀ 'ਚ, ਸਕੂਲ 'ਚ।
ਕੱਲ ਕੀ ਘਟਨਾ ਵਾਪਰੀ ਹੈ?
ਘਟਨਾ ਹੋਈ ਹੈ ਜਿਹੜੀ?
ਜਿਹੜੀ ਇਹ ਘਟਨਾ ਹੋਈ ਹੈ ਜੀ, ਮੈਂ ਮਾਛੀਵਾੜਾ ਸਾਹਿਬ ਤੋਂ ਆ ਰਿਹਾ ਤਾ ਜੀ, ਬੱਚੇ ਲੈ ਕੇ ਆ ਪਲੱਸ 2 ਵਾਲੇ, ਉਹਨਾਂ ਨੂੰ 12 ਵਜੇ ਉੱਥੇ ਛੁੱਟੀ ਹੋ ਜਾਂਦੀ ਹੈ। ਮੈਂ 12:40 ਤੇ ਆਪਣੇ ਆ ਬਾਈਪਾਸ ਤੇ, ਸਮਰਾਲਾ ਬਾਈਪਾਸ ਤੇ ਆ ਗਿਆ ਤੇ ਮੈਂ ਤਾਂ ਆਪਣਾ ਆਰਾਮ ਨਾਲ ਆ ਰਿਹਾ ਜੀ ਉਹੀ 40 ਕੁ ਦੀ ਸਪੀਡ ਤੇ, ਤੇ ਪਿੱਛੋਂ ਫਾਰਚੂਨਰ ਗੱਡੀ ਆਈ ਜੀ ਮੇਰੇ ਮਗਰ ਆਉਂਦੀ ਸੀ ਉਹ। ਜਦ ਮੈਂ ਪੁਲ ਉਤਰਿਆ ਜੀ, ਜਦ ਪੁਲ ਉਤਰਦੇ ਦੇਖੀ, ਜਦ ਉਹਨੇ ਕਨੈਕਟਰ ਸਾਈਡ ਨੂੰ ਮੇਰੇ ਅੱਗੇ ਕੱਢੀ, ਅੱਗੇ ਕੱਢ ਕੇ ਫਿਰ ਮੇਰੇ ਅੱਗੇ ਲਾਤੀ ਜੀ। ਜਦ ਮੇਰੇ ਅੱਗੇ ਲਾਈ, ਮੈਂ ਫਿਰ ਗੱਡੀ ਕਨੈਕਟਰ ਸਾਈਡ ਨੂੰ ਮੈਂ ਕੱਢਣ ਦੀ ਕੋਸ਼ਿਸ਼ ਕਰੀ, ਮੈਂ ਕਿਹਾ ਵੀ ਸ਼ਾਇਦ ਇਹਨੇ ਇੱਧਰ ਰੁਕਣਾ ਹੋਣਾ ਜੀ। ਜਦ ਉਹਨੇ ਹੌਲੀ ਕਰ ਲਈ ਗੱਡੀ ਮੇਰੇ ਮੂਹਰੇ, ਉਹਨੇ ਰੋਕ ਕੇ ਜੀ ਗੱਡੀ ਫਿਰ 2 ਨੰਬਰ ਲਾਈਨ ਦੇ ਵਿੱਚ ਉਹਨੇ ਫਿਰ ਫਾੜ ਲਈ। ਉਹਨੇ ਛੋਟੇ ਲੋਡ ਕਰਕੇ ਗੱਡੀ ਲਾਤੀ ਮੂਹਰੇ, ਪਿਸਟਲ ਉਹਦੇ ਹੱਥ ਦੇ ਵਿੱਚ ਤਾਂ ਜਦੇ ਗੱਡੀ ਦੇ ਵਿੱਚ ਆ ਚੜੀ ਜੀ। ਆ ਕੇ ਉਹ ਜਦੇ ਬੱਚੇ ਨੂੰ ਕਹਿਣ ਲੱਗੀ ਵੀ ਉੱਠ, ਕਹਿੰਦੀ ਤੈਂ ਮੇਰੀ ਮੂਵੀ ਬਣਾਈ ਆ, ਉਹ ਮੇਰੀ ਮੂਵੀ ਡਿਲੀਟ ਕਰ। ਬਸ ਜੀ ਇੰਨੀ ਗੱਲ ਕਹਿ ਕੇ ਉਹ ਜਦੇ ਫਿਰ ਪਿਸਟਲ ਲੈ ਕੇ ਫਿਰ ਆਪਣੀ ਗੱਡੀ ਚਲੇ ਗਈ ਜੀ। ਬਸ ਉਹਦਾ ਨੰਬਰ ਨਹੀਂ ਦੇਖ ਪਾਈ ਅਸੀਂ, ਉਹਨੇ ਟੇਢੀ ਕਰਕੇ ਲਾਤੀ ਜੀ ਗੱਡੀ।
ਕੀ ਲੱਗਦਾ ਲੇਡੀਜ਼ ਕੀ ਕੀ ਉਮਰ ਸੀ, ਕਿੱਦਾਂ ਦੀ ਲੱਗਦੀ ਸੀ ਉਹ ਲੇਡੀ ਜਿਹੜੀ ਸੀ?
ਕਿੰਨੀ ਕੁ ਉਮਰ ਦੀ ਸੀਗੀ?
ਲੇਡੀ ਜੀ ਉਹ ਹੀ ਹੈਗੀ ਤੀ 35 ਕੁ ਸਾਲ ਦੇ ਗੇੜ 'ਚ ਤੀ।
ਤੇ ਕਿੱਦਾਂ ਦਾ ਬਿਹੇਵੀਅਰ ਕਿਹੋ ਜਿਹਾ ਸੀ ਉਹਦਾ?
ਕੁਛ
ਐਡਾ ਤਾਂ ਕੁਛ ਲੱਗਿਆ ਨਹੀਂ ਖਾਦਾ ਆ, ਇਹਨਾਂ ਅੰਗਰੇਜ਼ੀ ਜੀ ਬੋਲੀ ਹੈ ਜੀ ਆ ਕੇ ਉਹ ਗੱਡੀ ਦੇ ਵਿੱਚ, ਜਾਣੀ ਮੈਨੂੰ ਕੁਛ ਨਹੀਂ ਕਿਹਾ ਜੀ ਉਹਨੇ। ਉਹਨੇ ਆ ਕੇ ਉਹ ਬੱਚਾ ਹੀ ਠਾਲ ਲਿਆ ਜਿਹਨੇ ਮੂਵੀ ਬਣਾਈ ਹੈ ਜੀ।
ਇਹੋ ਜੀ ਤੁਸੀਂ ਬਾਅਦ ਚ ਪਤਾ ਵੀ ਕੀਤਾ ਹੋਣਾ ਸਟੂਡੈਂਟ ਤੋਂ, ਇਦਾਂ ਦੀ ਕਿਹੜੀ ਵੀਡੀਓ ਸੀ ਜਿਹੜੀ ਉਹਨਾਂ ਵੱਲੋਂ ਬਣਾਈ ਗਈ ਸੀ ਜਿਹੜੀ ਡਿਲੀਟ ਕਰਾਈ ਗਈ ਹੈ?
ਇਹ ਨਹੀਂ ਜੀ ਮੈਨੂੰ ਪਤਾ ਹੁਣ, ਮੇਰਾ ਤਾਂ ਮੂਹਰੇ ਖਿਆਲ ਤਾਂ ਮੈਨੂੰ ਤਾਂ ਬੱਚਾ ਵੀ ਨਹੀਂ ਪਤਾ ਤਾਂ ਜੀ ਕਿਹੜਾ ਬੱਚੇ ਨੇ ਬਣਾਈ ਹੈ ਕਿਹੜੇ ਨੇ ਨਹੀਂ। ਮੈਨੂੰ ਤਾਂ ਐ ਹੋ ਗਿਆ ਨਾ ਜੀ ਡਾਊਟ ਵੀ ਪਤਾ ਨਹੀਂ ਕੋਈ ਮੇਰੇ ਤੇ ਹੀ ਗਲਤੀ ਹੋ ਗਈ ਜਿਹੜੀ ਉਹਨੇ ਮੇਰੇ ਮੂਹਰੇ ਗੱਡੀ ਰੋਕੀ ਹੈ।
ਇਹ ਜਿਹੜੀ ਘਟਨਾ ਕਿਵੇਂ ਦੇਖਦੇ ਹੋ ਤੁਸੀਂ ਇਹ ਘਟਨਾ ਨੂੰ?
ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਤੇ ਉਹ ਜੇ ਫਰਜ਼ ਕੀਤਾ ਚਾਹੇ ਬੱਚਿਆਂ ਦੇ ਵੀ ਗੋਲੀ ਮਾਰ ਸਕਦੀ ਸੀ, ਮੇਰੇ ਵੀ ਮਾਰ ਸਕਦੀ ਸੀ। ਇਹ ਜਿਹੜੀ ਬਹੁਤ ਮੰਦਭਾਗੀ ਹੋਈ ਹੈ ਜੀ ਇਹਦਾ।
ਬੱਚੇ ਡਰਦੇ ਹੋਣੇ, ਅੱਜ ਆਏ ਵੀ ਨਹੀਂ ਹੋਣੇ ਕਈ ਤਾਂ ਸਕੂਲ।
ਹਾਂਜੀ, ਅੱਜ ਆਏ ਵੀ ਨਹੀਂ ਬੱਚੇ ਕਈ, ਤੇ ਬਹੁਤ ਜਣੀ ਮੰਦਭਾਗੀ ਹੋਈ ਹੈ ਜੀ ਘਟਨਾ।
ਕੀ ਕਹਿਣਾ ਕੀ ਚਾਹੁੰਦੇ, ਮੰਗ ਕੀ ਕਰਦੇ ਹੋ?
ਕਹਿਣਾ ਚਾਹੁੰਦੇ ਹਾਂ ਵੀ ਇਹਦੀ ਕਿਤੇ ਸਖਤ ਕੋਈ ਕਾਰਵਾਈ ਹੋਣੀ ਚਾਹੀਦੀ।
ਤੁਹਾਡੇ ਵੱਲੋਂ ਫਿਰ ਆ ਕੇ ਸਕੂਲ 'ਚ ਦੱਸਿਆ ਗਿਆ, FIR ਦਰਜ ਕਰਾਈ ਗਈ ਹੈ?
ਹਾਂ ਜੀ, ਸਮਰਾਲੇ ਥਾਣੇ ਦੇ ਵਿੱਚ FIR ਦਰਜ ਕਰਾਈ ਹੈ ਜੀ ਅਸੀਂ।
ਨਾਮ ਸ਼ਿਵ ਕੁਮਾਰ ਹੈ, ਮੈਂ ਸਮਰਾਲੇ ਦਾ ਰਹਿਣ ਵਾਲਾ।
ਹਾਂਜੀ, ਤੁਹਾਡਾ ਬੱਚਾ ਹੈ, ਕਿੱਥੇ ਪੜ੍ਹਦਾ?
ਮੇਰੇ ਬੱਚੇ ਗਾਰਡਨ ਵੈਲੀ ਦਿਆਲਪੁਰਾ ਪੜ੍ਹਦੇ ਨੇ।
ਕੀ ਘਟਨਾ ਵਾਪਰੀ ਇੱਥੇ?
ਇਹ ਸਰ ਆਪਣੇ ਇੱਥੋਂ ਮਾਛੀਵਾੜਾ ਤੋਂ ਵੈਨ ਦੇ ਵਿੱਚ ਦਿਆਲਪੁਰੇ ਤੋਂ ਮਾਛੀਵਾੜਾ ਵੈਨ ਦੇ ਵਿੱਚ ਜਾਂਦੇ ਨੇ। ਉੱਥੋਂ ਵਾਪਸੀ ਤੇ ਆਉਂਦੇ ਹੋਏ ਇਹ ਘਟਨਾ ਵਾਪਰੀ ਹੈ ਹਾਈਵੇ ਦੇ ਉੱਪਰ। ਇੱਥੇ ਆਪਣਾ ਇੱਕ ਲੇਡੀ ਨੇ ਆਪਣੇ ਵੈਨ ਦੇ ਅੱਗੇ ਗੱਡੀ ਲਗਾ ਕੇ ਬੱਚਿਆਂ ਨਾਲ ਬਦਤਮੀਜ਼ੀ ਕੀਤੀ, ਉਹਨਾਂ ਨੂੰ ਧਮਕੀ ਦਿੱਤੀ, ਉਹਨਾਂ ਨੂੰ ਗਨ ਪੁਆਇੰਟ ਤੇ ਲਿਆ ਤੇ ਡਰਾਈਵਰ ਨੂੰ ਵੀ ਗਨ ਪੁਆਇੰਟ ਤੇ ਲਿਆ।
ਕਾਰਨ ਕੀ ਬਣਿਆ
ਕੀ ਕਾਰਨ ਬਣਿਆ ਉਹ?
ਬੱਚੇ ਆਪਣੇ ਵੈਨ ਦੇ ਵਿੱਚ ਆਪਣੀ ਵੀਡੀਓ ਬਣਾ ਰਹੇ ਸੀਗੇ। ਉਹ ਲੇਡੀ ਨੂੰ ਜਾਂ ਤਾਂ ਮਿਸਅੰਡਰਸਟੈਂਡਿੰਗ ਹੋਈ ਜਾਂ ਕੁਝ ਗਲਤਫਹਿਮੀ ਇਸ ਤਰ੍ਹਾਂ ਹੋਈ ਵੀ ਉਹਨੇ ਆਪਣਾ ਗੱਡੀ ਰੁਕਵਾਈ।
ਕੀ ਸਕੂਲ ਵਾਲਿਆਂ ਦਾ ਕੀ ਕਹਿਣਾ?
ਸਕੂਲ ਵਾਲਿਆਂ ਨੇ FIR ਦਰਜ ਕਰਵਾ ਦਿੱਤੀ ਹੈ। ਸਾਡੀ ਵੀ ਇਹੀ ਮੰਗ ਹੈ ਵੀ ਉਹਨਾਂ ਉੱਤੇ ਇੱਕ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕਿਵੇਂ ਦੇਖਦੇ ਹੋ ਜਿਹੜੀ ਸਿਖਰ ਦੁਪਹਿਰੇ ਇਹ ਘਟਨਾ ਵਾਪਰੀ ਹੈ?
ਇਹ ਬਹੁਤ ਮਾੜੀ ਘਟਨਾ ਹੈ ਜੀ, ਇਹ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ।
ਕੀ ਮੰਗ ਕਰਦੇ?
ਇਹ ਤਾਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਕੋਈ ਵੀ ਹੈ ਇਹ। ਇਸ ਤਰ੍ਹਾਂ ਦੀ ਜੋ ਅੱਗੇ ਤੋਂ ਹਰਕਤ ਨਾ ਹੋ ਸਕੇ। ਬੱਚੇ ਬਹੁਤ ਜ਼ਿਆਦਾ ਡਰ ਸਹਿਮ ਗਏ ਨੇ ਵੀ ਇਹਨਾਂ ਦਾ ਕੀ ਛੋਟੇ ਬੱਚੇ ਨੇ, 18 ਸਾਲ ਤੋਂ ਸਾਰੇ ਛੋਟੇ ਬੱਚੇ ਨੇ।
ਹਾਂਜੀ, ਮੇਰਾ ਨਾਮ ਪਰਮਿੰਦਰ ਕੌਰ ਹੈ ਜੀ ਤੇ ਮੈਂ ਗਗੜੇ ਪਿੰਡ ਦੀ ਰਹਿਣ ਵਾਲੀ ਹਾਂ ਤੇ ਸਾਡੇ ਬੱਚੇ ਇੱਥੇ ਗਾਰਡਨ ਵੈਲੀ ਸਕੂਲ 'ਚ ਪੜ੍ਹਦੇ ਆ ਦਿਆਲਪੁਰਾ। ਐਕਚੁਅਲੀ ਹੁਣ ਪਲੱਸ 1 'ਚ ਬੱਚੇ ਉੱਥੇ ਮਾਛੀਵਾੜੇ ਬ੍ਰਾਂਚ ਹੈ ਸਾਡੀ, ਉੱਥੋਂ ਪੇਪਰ ਦੇ ਕੇ ਆ ਰਹੇ ਸੀ ਵਾਪਸ ਤੇ ਇੱਧਰ ਹਾਈਵੇ ਕੰਨੀ ਇੱਕੋਦਮ ਵੈਨ ਦੇ ਅੱਗੇ ਇੱਕ ਗੱਡੀ ਨੇ ਲਗਾ ਲਿਆ, ਫੋਰਚੂਨਰ ਗੱਡੀ। ਉਹ ਉਤਰ ਕੇ ਉਹਨੇ ਸਭ ਤੋਂ ਪਹਿਲਾਂ ਗਨ ਪੁਆਇੰਟ ਤੇ ਡਰਾਈਵਰ ਨੂੰ ਰੱਖਿਆ ਤੇ ਉਹਨਾਂ ਨੂੰ ਕਹਿ ਰਹੇ ਸੀ ਕੋਈ ਬੱਚਾ ਵੀ ਵੀਡੀਓ ਵਗੈਰਾ ਕੁਝ ਕਰ ਰਿਹਾ ਪਿੱਛੇ ਤੇ ਮਤਲਬ ਬੱਚੇ ਤੋਂ ਡਿਲੀਟ ਕਰਵਾਈ ਜਾਵੇ। ਫਿਰ ਉਹਨਾਂ ਨੇ ਕਿਹਾ ਵੀ ਉਹ ਡਰਾਈਵਰ ਨੇ ਵੀ ਤੁਸੀਂ ਆਪ ਕਹਿ ਦਿਓ ਅੰਦਰ ਜਾ ਕੇ। ਉਹ ਲੇਡੀ ਮਤਲਬ ਵੈਨ ਦੇ ਵਿੱਚ ਚਲੀ ਗਈ ਤੇ ਇੱਕੋਦਮ ਬੱਚੇ ਦੇ ਅੰਦਰ ਜਾ ਕੇ ਮਤਲਬ ਗਨ ਪੁਆਇੰਟ ਤੇ ਉਹਨੂੰ ਕਿਹਾ ਕਿ ਵੀਡੀਓ ਡਿਲੀਟ ਕਰ ਦੇ ਤੂੰ। ਬੱਚੇ ਨੇ ਵੀਡੀਓ ਉਹਦੀ ਡਿਲੀਟ ਕਰਤੀ। ਫਿਰ ਨਾਲ ਦੇ ਬੱਚੇ ਨੂੰ ਉਹਨਾਂ ਨੇ ਕਿਹਾ ਵੀ ਵੀਡੀਓ ਦੁਬਾਰਾ ਤੂੰ ਰੀਸਾਈਕਲ ਬਿਨ ਚੋਂ ਵੀ ਡਿਲੀਟ ਕਰ ਦੇ ਪ੍ਰੋਪਰਲੀ। Then ਉਹ ਨੀਚੇ ਉਹ ਮਤਲਬ ਉਤਰ ਗਈ। ਪਰ ਮੇਰੇ ਬੇਟੇ ਨੇ ਜਦੋਂ ਮੈਨੂੰ ਕਾਲ ਕਰਕੇ ਦੱਸੀ ਸਾਰੀ ਘਟਨਾ ਤਾਂ ਅਸੀਂ ਬਿਲਕੁਲ ਇੱਕਦਮ ਸ਼ੌਕਡ ਹੋ ਗਏ ਵੀ ਇਹ ਕਿਵੇਂ ਹੋ ਗਿਆ ਇਸ ਤਰ੍ਹਾਂ, ਮਤਲਬ ਇੰਨੀ ਮੰਦਭਾਗੀ ਘਟਨਾ, ਮੇਨ ਹਾਈਵੇ ਸੀਗਾ ਆਪਣਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਜੀ, I think 12:35 ਤੋਂ 12:45 ਤੱਕ ਦਾ, 50 ਤੱਕ ਦੀ ਹੈ।
ਜਿਨ੍ਹਾਂ ਨੇ ਰੋਕਿਆ ਸੀ, ਕਿ ਉਹਨਾਂ ਦੀ ਪਛਾਣ ਹੋ ਸਕੀ ਹੈ ਲੇਡੀਜ਼ ਦਾ?
ਉਹ ਲੇਡੀ ਸੀ, ਕੋਈ ਪੁਲਿਸ ਮੁਲਾਜ਼ਮ ਸੀ?
ਨਹੀਂ ਜੀ।
ਗਨ ਵਗੈਰਾ ਕੁਛ?
ਨਹੀਂ ਜੀ, ਕੋਈ ਪੁਲਿਸ ਮੁਲਾਜ਼ਮ ਨਹੀਂ ਸੀ। ਉਹਦੇ ਕੋਲ ਗਨ ਸੀ, ਉਹਨੇ ਸਿੱਧਾ ਜਾ ਕੇ ਅੰਦਰ ਬੱਚੇ ਉੱਪਰ ਵੀ ਗਨ ਤਾਨੀ ਹੈ ਤੇ ਵੀਡੀਓ ਕਲਿੱਪ, ਜਿਸ ਨਾਲ ਸਾਰੇ ਬੱਚੇ ਬਹੁਤ ਡਰ ਗਏ। ਇਵਨ ਹਜੇ ਤੱਕ ਵੀ ਸਾਰੇ ਬੱਚੇ ਸਹਿਮੇ ਹੋਏ ਹੈ।
ਅੱਜ ਤੁਸੀਂ ਪ੍ਰਿੰਸੀਪਲ ਮੈਮ ਨੂੰ ਮਿਲੇ,
ਅੱਜ ਜਿਹੜੇ ਤੁਸੀਂ ਪ੍ਰਿੰਸੀਪਲ ਮੈਡਮ ਨੂੰ ਮਿਲੇ ਹੋ, ਤਾਂ ਬੱਚੇ ਤੁਹਾਡੇ ਆਏ ਨੇ ਸਕੂਲ 'ਚ?
ਹਾਂਜੀ। ਹਾਂਜੀ, ਬੱਚੇ ਆਏ ਵੀ, ਕੁਝ ਬੱਚੇ ਨਹੀਂ ਆਏ, ਕੁਝ ਬੱਚੇ ਆਏ ਹੈ, ਕਿਉਂਕਿ ਬੱਚੇ ਡਰ ਇੰਨਾ ਚੁੱਕੇ ਹੈ, ਕਹਿੰਦੇ ਅਸੀਂ ਸਕੂਲ ਨਹੀਂ ਜਾਣਾ।
ਤੇ
ਜੇ ਅੱਜ ਸਾਡੇ ਸਕੂਲ ਨਾਲ ਸਾਡੇ ਬੱਚਿਆਂ ਨਾਲ ਇਹ ਕੁਝ ਹੋਇਆ, ਬੱਚਿਆਂ ਦੀ ਯੂਨੀਫਾਰਮ ਪਾਈ ਹੋਈ ਸੀ ਸਭ ਕੁਝ, ਫਿਰ ਵੀ ਮਤਲਬ ਇੱਕ ਅਨਨੋਨ ਲੇਡੀ, ਇੱਕ ਅਨਨੋਨ ਪਰਸਨ ਕਿਵੇਂ ਕਿਸੇ ਮਤਲਬ ਵੈਨ 'ਚ ਜਾ ਕੇ ਸਿੱਧਾ ਕਿਸੇ ਨੂੰ ਗਨ ਪੁਆਇੰਟ ਤੇ ਰੱਖ ਸਕਦਾ ਹੈ? ਬੱਚੇ ਸਾਰੇ ਮਾਈਨਰ ਸੀਗੇ, ਕੋਈ 18 ਏਜ ਦਾ ਮਤਲਬ ਬੱਚਾ ਨਹੀਂ ਹੈ, ਸਾਰੇ 16 15 ਇਅਰਸ ਓਲਡ ਸੀਗੇ ਬੱਚੇ। ਤੇ ਕੱਲ ਨੂੰ ਇਹ ਕਿਸੇ ਹੋਰ ਨਾਲ ਵੀ ਘਟਨਾ ਵਾਪਰ ਸਕਦੀ ਹੈ ਜੇਕਰ ਪ੍ਰਸ਼ਾਸਨ ਨੇ ਇਸ ਦਾ ਚੰਗੀ ਤਰ੍ਹਾਂ ਇਨਕੁਆਇਰੀ ਨਾ ਕਰਕੇ ਇਹਦਾ ਰਿਜ਼ਲਟ ਨਾ ਕੱਢਿਆ, ਉਹ ਲੇਡੀ ਨਾ ਫੜੀ ਗਈ।
ਸਕੂਲ ਵੱਲੋਂ ਕੋਈ FIR ਕੋਈ
ਹਾਂਜੀ, ਸਕੂਲ ਵੱਲੋਂ ਵੀ ਕੰਪਲੇਂਟ ਲਿਖਾਈ ਹੋਈ ਜੀ ਗਈ ਹੈ ਜੀ, ਸਾਡੇ ਵੱਲੋਂ ਵੀ ਅਸੀਂ ਵੀ ਕੰਪਲੇਂਟ ਦਿੱਤੀ ਹੈ ਸਮਰਾਲਾ ਸਿਟੀ ਸੈਂਟਰ 'ਚ।
ਕੀ ਮੰਗ ਕਰਦੇ ਹੋ ਵੀ ਜਿਹੜੇ ਦਿਨ ਦਿਹਾੜੇ ਇਦਾਂ ਦੀ ਵਾਰਦਾਤ ਹੈ ਜਿਹੜੀ ਹੋਣ ਜਾ ਰਹੀ ਸੀ, ਇੱਕ ਵੱਡੀ ਘਟਨਾ ਹੋ ਸਕਦੀ।
ਜਿਵੇਂ ਤੁਹਾਨੂੰ ਹਾਂਜੀ, ਬਿਲਕੁਲ ਹੋ ਸਕਦੀ ਸੀ ਜੀ। ਅਗਰ ਰੱਬ ਨਾ ਕਰੇ ਜੇ ਉਹ ਲੇਡੀ, ਮਤਲਬ ਕੋਈ ਕਹਿ ਰਹੇ, ਬੱਚੇ ਕਹਿ ਰਹੇ ਵੀ ਸ਼ਾਇਦ ਉਹਨੇ ਕੁਝ ਮਤਲਬ ਡਰੱਗਸ ਵਗੈਰਾ ਕੀਤੇ ਹੋਏ ਸੀ ਜਾਂ ਪਤਾ ਨਹੀਂ, ਹੋ ਸਕਦਾ ਕੋਈ ਸੀਨੀਅਰ ਆਫੀਸਰ ਮੰਨ ਲਓ ਜੀ ਹੁੰਦੀ ਹੈ, ਪਰ ਉਹਨੂੰ ਵੀ ਕਿਸੇ ਨੂੰ ਅਧਿਕਾਰ ਨਹੀਂ ਹੈ ਕਿ ਉਹ ਬੱਚਿਆਂ ਤੇ ਜਾਂ ਕਿਸੇ ਵੀ ਪਰਸਨ ਉੱਪਰ ਉਹ ਗਨ ਪੁਆਇੰਟ ਕਰੇਗੀ, ਕਿਉਂਕਿ ਸਰਾਸਰ ਨਿੰਦਕਯੋਗ ਹੈ ਇਹ ਚੀਜ਼।
ਕੁਝ ਪਤਾ ਲੱਗਿਆ ਵੀ ਉਹ ਨਸ਼ੇ ਦੀ ਹਾਲਤ ਵਿੱਚ ਸੀ ਕੁਝ?
ਬੱਚੇ ਕਹਿ ਰਹੇ ਵੀ ਥੋੜਾ ਜਿਹਾ ਲੱਗਦਾ ਸੀ, ਸਮੈਲ ਵੀ ਉਹਦੇ ਤੋਂ ਆ ਰਹੀ ਸੀ ਤੇ ਸ਼ਾਇਦ ਨਸ਼ੇ 'ਚ ਹੀ ਸੀ, ਕਿਉਂਕਿ ਕੋਈ ਇੱਕ ਨਾਰਮਲ ਬੰਦਾ ਤੇ ਕੁਝ ਨਹੀਂ ਕਰ ਸਕਦਾ ਜੀ, ਪੜ੍ਹਿਆ ਲਿਖਿਆ ਜਾਂ ਨਾਰਮਲ ਬੰਦਾ, ਪਰ ਉਹ ਦੇਖਣ ਨੂੰ ਐਜੂਕੇਟਡ ਲੱਗਦੀ ਸੀ, 35।
ਗੱਡੀ ਦਾ ਕੋਈ ਨੰਬਰ ਵਗੈਰਾ, ਕੋਈ ਗੱਡੀ ਹੋਰ ਸੀਗਾ ਇਕੱਲੀ?
ਨਹੀਂ ਜੀ। ਸਾਰੇ ਡਰ ਹੀ ਇੰਨੇ ਗਏ ਸੀ ਕਿ ਕਿਸੇ ਨੇ ਨੰਬਰ ਨਹੀਂ ਚੈੱਕ ਕੀਤਾ ਤੇ ਗੱਡੀ 'ਚ ਹੋਰ ਕੋਈ ਨਹੀਂ, ਸਿਰਫ ਉਹ ਇਕੱਲੀ ਆਪ ਹੀ ਚਲਾ ਰਹੀ ਸੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਵਾਤੀ ਹੈ, ਮੈਂ principal Garden Valley International School Samrala Dayalpura ਤੋਂ ਹਾਂ। ਤੇ ਕੱਲ ਇੱਕ ਬਹੁਤ ਹੀ ਅਜੀਬ ਜੀ ਘਟਨਾ ਘਟੀ ਜਿਹੜੀ ਅਸੀਂ ਕਦੇ ਵੀ ਐਕਸਪੈਕਟ ਨਹੀਂ ਕਰਦੇ, ਕਿਉਂਕਿ ਸਕੂਲ ਵਰਗੀ ਸੰਸਥਾ ਦੇ ਵਿੱਚ ਕਦੇ ਵੀ ਆਰਮ ਸਿਸਟਮ ਲਾਈਕ ਗਨਸ ਵਗੈਰਾ ਦਾ ਪ੍ਰਯੋਗ ਨਹੀਂ ਹੁੰਦਾ। ਸਾਡੇ ਬੱਚੇ ਮਾਛੀਵਾੜਾ ਤੋਂ ਵੈਨ ਚ ਆ ਰਹੇ ਸੀ, ਲਗਭਗ 25 ਬੱਚੇ ਸਵਾਰ ਸੀ, ਜਿਸ 'ਚ 11 ਬੱਚੀਆਂ ਸੀ ਔਰ 14 ਲੜਕੇ ਸੀ, ਸਾਰੇ ਮਾਈਨਰ ਸੀ। ਤੇ ਉਹ ਆਪਣੇ ਫੋਨ ਦੇ ਨਾਲ ਕੋਈ ਰੀਲ ਬਣਾ ਰਹੇ ਸੀ ਆਪਸ 'ਚ ਦੋਸਤਾਂ ਦੀ। ਸਡਨਲੀ ਉਹਨਾਂ ਦੀ ਵੈਨ ਕਿਸੇ ਅਨਨੋਨ ਲੇਡੀ ਨੇ ਰੋਕੀ, ਜਿਹੜੀ ਕਿ ਫੋਰਚੂਨਰ ਚਲਾ ਰਹੀ ਸੀ ਵਾਈਟ ਕਲਰ ਦੀ। ਉਹਨੇ ਫੋਰਸਫੁਲੀ ਵੈਨ ਨੂੰ ਰੋਕਿਆ ਔਰ ਉਹ ਵੈਨ ਚ ਆਈ, ਉਹਦੇ ਕੋਲ ਗਨ ਸੀ ਔਰ ਉਹਨੇ ਬੱਚਿਆਂ ਨੂੰ ਏਮ ਕਰਦੇ ਹੋਏ ਕਿਹਾ ਵੀ ਵੀਡੀਓ ਡਿਲੀਟ ਕਰ, ਤੂੰ ਮੇਰੀ ਵੀਡੀਓ ਬਣਾਈ ਹੈ। ਤੇ ਬੱਚਿਆਂ ਨੂੰ ਪਤਾ ਵੀ ਨਹੀਂ ਸੀ ਵੀ ਉਹ ਕਿਸ ਵੀਡੀਓ ਦੀ ਗੱਲ ਕਰ ਰਹੇ। ਦੋ ਉਹਨਾਂ ਨੇ ਆਪਣੀ ਵੀਡੀਓਜ਼ ਡਿਲੀਟ ਕੀਤੀਆਂ, ਫਿਰ ਉਹਨਾਂ ਨੇ ਦੂਜੇ ਬੱਚੇ ਵੱਲ ਗਨ ਕਰਕੇ ਕਿਹਾ ਵੀ ਇਹਦੀ ਚੈੱਕ ਕਰ ਵੀ ਹੋਗੀ। ਐਂਡ ਫਿਰ ਉਹ ਗਨ ਨੂੰ ਲਹਿਰਾਉਂਦੀ ਹੋਈ, ਬਹੁਤ ਹੀ ਬੱਚਿਆਂ ਨੂੰ ਥ੍ਰੈਟਨ ਕਰਦੀ ਹੋਈ ਗੱਡੀ ਦੇ ਵਿੱਚੋਂ ਉਤਰ ਗਈ। ਪਹਿਲਾਂ ਉਹਨਾਂ ਨੇ ਡਰਾਈਵਰ ਦੇ ਵੱਲ ਨੂੰ ਗਨ ਏਮ ਕੀਤੀ ਵੀ ਤੇਰੀ ਵੈਨ ਦੇ ਵਿੱਚ ਇਹ ਹੋ ਰਿਹਾ। ਤੇ ਸਾਨੂੰ ਲੱਗਦਾ ਵੀ ਇਹ ਲਾਅ ਐਂਡ ਆਰਡਰ ਦੇ ਹਿਸਾਬ ਦੇ ਨਾਲ ਬਹੁਤ ਹੀ ਖਤਰਨਾਕ ਗੱਲ ਹੈ ਔਰ ਬੱਚੇ ਕੱਲ੍ਹ ਦੇ ਬਹੁਤ ਜ਼ਿਆਦਾ ਟਰਾਮਾ 'ਚ ਨੇ। ਤੇ ਅਸੀਂ ਪ੍ਰਸ਼ਾਸਨ ਤੋਂ, ਮੀਡੀਆ ਤੋਂ ਚਾਹੁੰਦੇ ਹਾਂ ਵੀ ਸਾਡੀ ਹੈਲਪ ਕਰਨ ਜ਼ਿਆਦਾ ਤੋਂ ਜ਼ਿਆਦਾ, ਤਾਂ ਕਿ ਐਸੀਆਂ ਚੀਜ਼ਾਂ ਅੱਗੇ ਫਾਰਵਰਡ ਨਾ ਹੋ ਸਕਣ, ਕਿਉਂਕਿ ਬੱਚੇ ਆਪਾਂ ਸਾਰਿਆਂ ਦੇ ਸਾਂਝੇ ਹਾਂ ਔਰ ਕਿਸੇ ਦੀ ਵੀ ਸੁਰੱਖਿਆ ਜਿਹੜੀ ਉਹ ਆਪਣੇ ਹੱਥ 'ਚ ਰਹਿਣੀ ਚਾਹੀਦੀ ਹੈ ਔਰ ਖਾਸ ਕਰਕੇ ਬੱਚਿਆਂ ਨੂੰ ਐਸੇ ਟਰਾਮਾ ਤੋਂ ਨਾ ਗੁਜ਼ਰਨਾ ਪਵੇ। ਸਾਡੀ ਆਹੀ ਰਿਕੁਐਸਟ ਹੈ।
ਜਿਹੜੀ ਉਹ ਲੇਡੀ ਸੀ, ਕੋਈ ਗਨ ਵਗੈਰਾ ਤੁਸੀਂ ਕਹਿ ਰਹੇ ਹੋ, ਕੋਈ ਮੁਲਾਜ਼ਮ ਵਗੈਰਾ ਸੀਗੀ, ਕੁਝ ਪਤਾ ਲੱਗਿਆ?
ਨਹੀਂ, ਨਹੀਂ, she was a ਉਹਨਾਂ ਨੂੰ ਦੇਖ ਕੇ ਐਂ ਲੱਗ ਰਿਹਾ ਸੀ, ਉਹ ਬਹੁਤ ਗੁੱਸੇ 'ਚ ਚੜੀ।
drink ਵਗੈਰਾ ਕੁਛ?
ਜਿਵੇਂ ਕਿ ਕੁਝ ਬੱਚਿਆਂ ਨੇ ਦੱਸਿਆ ਕਿ ਮੈਮ ਕਿ ਉਹ ਐਂ ਲੱਗ ਰਿਹਾ ਸੀ ਜਿਵੇਂ ਆਪਣੇ ਸੈਂਸਿਸ 'ਚ ਨਹੀਂ ਹੈ, ਉਹ ਬਹੁਤ ਜ਼ਿਆਦਾ ਗੁੱਸੇ 'ਚ ਸੀ। ਉਹਨਾਂ ਨੇ ਇੰਗਲਿਸ਼ ਦੇ ਵਿੱਚ ਬੱਚਿਆਂ ਨੂੰ ਡਿਲੀਟ ਕਰਨ ਨੂੰ ਕਿਹਾ ਵੀਡੀਓ, ਔਰ ਬਸ ਉਹਨਾਂ ਨੇ ਕੋਈ ਯੂਨੀਫਾਰਮ ਨਹੀਂ ਸੀ ਪਾਈ ਹੋਈ ਤੇ ਉਹ ਮਤਲਬ ਕਿ ਮੁਲਾਜ਼ਮ ਆਪਾਂ ਨਹੀਂ ਕਹਿ ਸਕਦੇ, she was a civilian. ਤੇ ਬਸ ਉਹਨਾਂ ਨੇ ਪਤਾ ਨਹੀਂ ਕਿਸ ਗੁੱਸੇ 'ਚ ਆ ਕੇ, ਸਾਨੂੰ ਤਾਂ ਇਹ ਲੱਗਦਾ ਵੀ ਉਹ ਸ਼ਾਇਦ ਆਪਣੇ ਸੈਂਸਿਸ 'ਚ ਨਹੀਂ ਸੀ, ਕਿਉਂਕਿ ਕੋਈ ਐਸਾ ਸਿਟੀਜ਼ਨ ਜਿਹਨੂੰ ਆਪਣੀ ਰਿਸਪੌਂਸਿਬਿਲਟੀਜ਼ ਨਹੀਂ ਪਤਾ, ਉਹੀ ਇੰਨੇ ਛੋਟੇ ਛੋਟੇ ਬੱਚਿਆਂ ਤੇ ਗਨ ਤਾਨ ਸਕਦਾ ਹੈ।
ਮੈਮ, ਬੱਚਿਆਂ ਨੂੰ ਕੁਝ ਦੱਸਿਆ ਇੱਦਾਂ ਦੀ ਕਿਹੜੀ ਵੀਡੀਓ ਜਿਹੜੀ ਉਹਨਾਂ ਨੇ ਬਣਾਈ ਸੀਗੀ ਜਿਹੜੀ ਡਿਲੀਟ ਕਰਾਈਆਂ ਗਈਆਂ ਨੇ?
ਜੀ, ਬਸ ਇੱਕੋ ਹੀ ਵੀਡੀਓ ਸੀ ਸਰ, ਜ਼ਿਆਦਾ ਕੋਈ ਨਹੀਂ ਸੀ। ਬੱਚੇ ਆਪਸ 'ਚ ਛੇੜ ਰਹੇ ਸੀ, ਇੱਕ ਬੱਚੇ ਨੂੰ ਛੇੜ ਰਹੇ ਸੀ ਵੀ ਜਦ ਵੀ ਕੋਈ ਮਹਿੰਗੀ ਕਾਰ ਜਾਂ ਕੁਛ ਆ ਰਹੀ ਸੀ ਵੀ ਇਹ ਤੇਰੇ ਅੰਕਲ ਦੀ ਕਾਰ, ਤੇਰੇ ਮਾਮੇ ਦੀ, ਤੇਰੀ ਭੂਆ ਦੀ, ਇਸੇ ਤਰੀਕੇ ਨਾਲ। ਤਾਂ ਬੈਕ ਸੀਟ ਤੇ ਬੈਠੇ ਹੋਏ ਬੱਚੇ ਨੇ ਫੋਰਚੂਨਰ ਗੱਡੀ ਦੇਖੀ ਚਿੱਟੇ ਰੰਗ ਦੀ, ਉਹਨੇ ਕਿਹਾ ਵੀ ਦੇਖ, ਤੇਰੇ ਮਾਮੇ ਦੀ ਵੀ ਗੱਡੀ ਆ ਗਈ। ਔਰ ਉਸ ਤੋਂ ਬਾਅਦ ਉਹ ਬਸ ਇੱਕ ਸੈਕਿੰਡ ਦੀ ਐਮ ਕਰਕੇ ਬੱਚੇ ਵੱਲ ਨੂੰ ਕਰ ਦਿੱਤੀ ਗਈ ਜਿਹੜੇ ਬੱਚੇ ਨੂੰ ਚਿੜਾ ਰਹੇ ਸੀ। ਬਸ ਇੰਨੀ ਹੀ ਵੀਡੀਓ ਸੀ, ਬੱਚਿਆਂ ਨੂੰ ਪਤਾ ਹੀ ਨਹੀਂ ਸੀ ਵੀ ਕਿ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਉਹ 'ਚ ਲੇਡੀ ਡਰਾਈਵ ਕਰ ਰਹੀ ਹੈ ਜਾਂ ਫਿਰ ਜੈਂਟਸ ਡਰਾਈਵ ਕਰ ਰਹੇ ਹੈ। ਜਦੋਂ ਅੰਦਰ ਆ ਕੇ ਬੋਲੀ ਕਿ ਮੇਰੀ video, then they got to know ਕਿ ਇਹ ਜਿਹੜੀ ਗੱਡੀ ਸੀ ਉਹ ਲੇਡੀ ਚਲਾ ਰਹੀ ਸੀ। ਬੱਚਿਆਂ ਨੂੰ ਤਾਂ ਇਹ ਵੀ ਨਹੀਂ ਸੀ ਪਤਾ।
ਕਿੰਨੀ ਕੁ ਉਮਰ ਦੀ ਸੀ ਤੇ ਪਹਿਰਾਵਾ ਜਿਹੜਾ ਸੀਗਾ ਉਹ ਕਿੱਦਾਂ ਦਾ ਸੀਗਾ?
ਤੇ ਕਿਹੜੀ ਸਾਈਡ ਤੋਂ ਕਿੱਧਰ ਨੂੰ ਜਾ ਰਹੇ ਸੀ?
ਪਹਿਰਾਵਾ ਉਹ ਲੁਧਿਆਣੇ ਤੋਂ ਆ ਰਹੇ ਸੀ, ਉਹ ਚੰਡੀਗੜ੍ਹ ਜਾ ਰਹੇ ਸੀ। ਪਹਿਰਾਵਾ ਵੈਸਟਰਨ ਸੀਗਾ I guess, ਉਹਨਾਂ ਨੇ ਪੈਂਟਸ ਔਰ ਟੀ-ਸ਼ਰਟਸ ਵਗੈਰਾ ਵੇਅਰ ਕੀਤੀ ਹੋਈ ਸੀ। 30 ਤੋਂ 40 ਦੇ ਇਨ ਬਿਟਵੀਨ ਉਹਨਾਂ ਦੀ ਏਜ ਰਹੀ ਹੋਊਗੀ।
ਮੈਮ, ਗੱਲ ਕਰੀਏ ਸਟੂਡੈਂਟ ਦੀ ਤਾਂ ਸਟੂਡੈਂਟ ਨੂੰ ਆਪਣੇ ਸਕੂਲ 'ਚ ਅਲਾਓ ਹੈਗਾ ਵਾ ਮੋਬਾਈਲ ਵਗੈਰਾ ਜਿਹੜੇ ਨੇ ਉਹ ਤੁਸੀਂ ਕਹਿ ਰਹੇ ਹੋ?
ਮੋਬਾਈਲਸ ਅਲਾਓ ਨਹੀਂ ਹੈ ਸਰ। ਜਦ ਬੱਚੇ ਪਲੱਸ 1 ਪਲੱਸ 2 ਚ ਹੋ ਜਾਂਦੇ ਨੇ, ਉਹਨਾਂ ਦੀ ਜਲਦੀ ਛੁੱਟੀ ਹੁੰਦੀ ਹੈ। ਐਸ ਪਰ ਪੇਰੈਂਟ ਰਿਕੁਐਸਟ, ਉਹ ਸਾਨੂੰ ਕਹਿੰਦੇ ਨੇ ਵੀ ਬੱਚੇ ਸਕੂਲ ਤੋਂ ਸਿੱਧਾ ਐਕਸਟਰਾ ਕਲਾਸਿਸ ਦੇ ਇੰਸਟੀਟਿਊਸ਼ਨ ਜਾਂਦੇ ਨੇ ਤਾਂ ਸਾਨੂੰ ਫਿਕਰ ਹੁੰਦੀ ਹੈ, ਤਾਂ ਸਾਡੇ ਬੱਚੇ ਨੂੰ ਸਕੂਲ ਤੋਂ ਬਾਅਦ ਫੋਨ ਅਲਾਓ ਕੀਤੇ ਜਾਣ। ਤੇ ਅਸੀਂ ਬਸ ਉਹ ਸਕੂਲ ਦੇ ਉਹ ਜਾ ਕੇ ਅਕਾਊਂਟ ਡਿਪਾਰਟਮੈਂਟ 'ਚ ਸਵੇਰੇ ਜਮ੍ਹਾਂ ਕਰਾ ਦਿੰਦੇ ਨੇ, ਆਉਣ ਵੇਲੇ ਲੈਂਦੇ ਨੇ, ਔਰ ਉਹਦੇ ਵਿੱਚ ਹੀ ਬੱਚੇ ਆਪਣੇ ਫਨ ਦੇ ਵਿੱਚ ਲੜਕੇ ਲੜਕੇ ਆਪਸ 'ਚ ਵੀਡੀਓ ਬਣਾ ਰਹੇ ਸੀ।
FIR ਦਰਜ ਕਰਾ ਦਿੱਤੀ ਗਈ ਹੈ?
ਜੀ ਸਰ, ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ FIR ਦਰਜ ਕਰਾ ਦਿੱਤੀ ਗਈ। ਕੱਲ ਇੱਕ ਪੇਰੈਂਟ ਨੇ ਵੀ ਕੀਤੀ ਹੈ ਜਿਹਦੇ ਬੱਚੇ ਨੂੰ ਏਮ ਕੀਤਾ ਗਿਆ।
ਉਹਨਾਂ ਵੱਲੋਂ ਵੀ ਕੀ ਕਹਿਣਾ, ਪੁਲਿਸ ਦਾ ਕੀ ਕਹਿਣਾ?
ਉਹਨਾਂ ਵੱਲੋਂ ਵੀ। ਪੁਲਿਸ ਨੇ ਕਿਹਾ, ਪੁਲਿਸ ਆਫ ਕੋਰਸ ਸਾਡਾ ਬਹੁਤ ਜ਼ਿਆਦਾ ਸਾਥ ਦੇਣਗੇ ਔਰ ਦੇ ਵੀ ਰਹੇ ਨੇ। ਉਹਨਾਂ ਨੇ ਸਾਡੀ ਫਾਈਲ ਲੈ ਲਈ ਔਰ ਉਹਨਾਂ ਨੇ ਸਾਨੂੰ ਕਿਹਾ ਵੀ ਇੱਥੇ ਇਸ ਰੋਡ ਤੇ ਬਹੁਤ ਸਾਰੇ ਐਸੇ ਪੁਆਇੰਟਸ ਨੇ ਜਿੱਥੇ ਬਹੁਤ ਹਾਈ ਡੈਫੀਨੇਸ਼ਨ ਵਾਲੇ ਕੈਮਰਾਜ਼ ਨੇ, ਉਹ ਸਾਡੀ ਹੈਲਪ ਕਰਨ ਨੂੰ ਤਿਆਰ ਨੇ ਔਰ ਉਹ ਦੇਖਣਗੇ।
ਕੋਈ ਨੰਬਰ ਵਗੈਰਾ ਸਟੂਡੈਂਟਾਂ ਨੇ ਜਾਂ ਜਿਹੜੇ ਡਰਾਈਵਰ ਵਗੈਰਾ ਕਿਸੇ ਨੰਬਰ ਵਗੈਰਾ ਕੁਝ ਨਹੀਂ ਦਿੱਤੇ?
ਸਰ, ਡਰਾਈਵਰ ਸਾਡੇ ਅਰਾਊਂਡ 50 ਇਅਰਸ ਓਲਡ ਸੀਗੇ। ਦੇਖੋ, ਬੱਚੇ ਦੀ ਜ਼ਿੰਮੇਵਾਰੀ, ਦੁਨੀਆ 'ਚ ਸਭ ਤੋਂ ਔਖੀ ਕੰਮ ਹੈ ਸਕੂਲ ਦੀ ਗੱਡੀ ਚਲਾਉਣਾ, ਕਿਉਂਕਿ ਉਹ ਗੱਡੀ ਜਿਹੜੀ ਉਹ ਚਲਾਉਂਦੇ ਨੇ ਉਹ ਬੱਚੇ ਨੂੰ ਨਹੀਂ ਲੈ ਕੇ ਆਉਂਦੇ, ਇੱਕ ਪਰਿਵਾਰ ਨੂੰ ਨਾਲ ਕੈਰੀ ਕਰਦੇ ਨੇ। ਐਂਡ ਹੀ ਵਾਸ ਸਨ, ਉਹ ਬਹੁਤ ਜ਼ਿਆਦਾ ਨਮ ਹੋ ਗਏ, ਇੱਕਦਮ ਘਬਰਾ ਗਏ ਜਦ ਉਹਨਾਂ ਨੇ ਪਹਿਲਾਂ ਗਨ ਉਹਨਾਂ ਤੇ ਤਾਨੀ ਔਰ ਫਿਰ ਬੱਚਿਆਂ ਤੇ ਤਾਨੀ, ਤੇ ਉਹ ਆਪਣੇ ਸੈਂਸਿਸ 'ਚ ਨਹੀਂ ਰਹੇ। ਬੱਚਿਆਂ ਨੇ ਵੀ ਮੂਵਮੈਂਟ ਲਿੱਤੀ ਆਪਣੀ ਸੈਂਸਿਸ 'ਚ ਵਾਪਸ ਆਉਣ ਨੂੰ। ਅੱਜ ਕਈ ਬੱਚੇ ਸਕੂਲ ਪੇਪਰ ਹੋਣ ਦੇ ਬਾਵਜੂਦ ਵੀ ਨਹੀਂ ਆਏ, ਕਿਉਂਕਿ ਸਭ ਦੇ ਵਿੱਚ ਇੱਕ ਖੌਫ ਦਾ ਮਾਹੌਲ ਪੈਦਾ ਹੋ ਗਿਆ।
ਪ੍ਰੋਜੈਕਟ ਟਾਈਮ ਕੀ ਹੋ ਸਕਦਾ ਜੀ ਜਿਹੜੀ ਘਟਨਾ ਹੋਈ?
ਸਰ, ਬੱਚੇ 12:30 ਤੋਂ 12:45 ਦੇ ਵਿੱਚ ਦਾ ਟਾਈਮ ਹੈ ਜਿਹਦੇ ਵਿੱਚ ਉਹਨਾਂ ਨੇ ਇਹ ਸਾਰਾ ਕੁਝ ਕੀਤਾ।
ਮੈਮ, 24 ਘੰਟੇ ਜਿਹੜਾ ਹਾਈਵੇ ਚੱਲਦਾ ਵਾ, ਕੀ ਮੰਗ ਕਰਦੇ ਹੋ ਕਿ ਵੀ 24 ਘੰਟੇ ਜਿਹੜਾ ਰੋਡ ਚੱਲਦਾ ਹੈ, ਇਦਾਂ ਦੀ ਘਟਨਾ ਹੋਣੀ ਕਿਵੇਂ ਦੇਖਦੇ ਹੋ?
ਜੀ। ਸਰ, ਇਸ ਘਟਨਾ ਦਾ ਤਾਂ ਮੈਂ ਕੁਝ ਕਹਿ ਹੀ ਨਹੀਂ ਸਕਦੀ। ਇਹਨੂੰ ਤਾਂ ਆਪਾਂ ਇਹ ਕਹਿ ਸਕਦੇ ਵੀ ਲਾਅ ਐਂਡ ਆਰਡਰ ਦਾ ਲੋਕਾਂ ਨੂੰ ਸ਼ਾਇਦ ਡਰ ਹੀ ਨਹੀਂ ਰਿਹਾ। ਜੇ ਅੱਜ ਉਹ ਗਨ ਹੈ ਤਾਂ ਕਿਸੇ ਤੇ ਵੀ ਤਾਨਣਗੇ, ਔਰ ਉਹ ਵੀ ਛੋਟੇ ਛੋਟੇ ਬੱਚਿਆਂ ਤੇ। ਆਫ ਕੋਰਸ ਉਹਨਾਂ ਦੀ ਫੈਮਿਲੀ 'ਚ ਵੀ ਬੱਚੇ ਹੋਣੇ, ਇੱਕ ਵਾਰੀ ਬੰਦੇ ਨੂੰ ਸੋਚਣਾ ਚਾਹੀਦਾ ਵੀ ਮੈਂ ਇਹ ਕੰਮ ਬੱਚਿਆਂ ਨਾਲ ਕਰਨ ਜਾ ਰਹੀ ਹਾਂ, ਠੀਕ ਹੈ। ਔਰ ਮੈਨੂੰ ਲੱਗਦਾ ਵੀ ਇਹਦੇ ਤੇ ਇੱਕ ਸਟ੍ਰਿਕਟ ਕੋਈ ਰੂਲ ਹੋਣਾ ਚਾਹੀਦਾ ਹੈ ਵੀ ਕੋਈ ਵੀ ਆਪਣੀ, ਚਾਹੇ ਉਹ ਲਾਇਸੈਂਸ ਗਨ ਹੈ ਜਾਂ ਕਿਆ, ਉਹਨੂੰ ਕੈਰੀ ਕਰਕੇ ਐਵੇਂ ਲਹਿਰਾਂਦਾ ਹੋਇਆ ਸੜਕਾਂ ਤੇ ਤਾਂ ਨਾ ਜਾਵੇ।
ਮਾਮਲਾ ਸਾਡੇ ਧਿਆਨ 'ਚ ਆਇਆ ਹੈ। ਗਾਰਡਨ ਵੈਲੀ ਦਿਆਲਪੁਰਾ ਦੇ ਬੱਚੇ, ਪਲੱਸ 2 ਔਰ ਪਲੱਸ 1 ਵਾਲੇ ਬੱਚੇ ਕੱਲ ਮਾਛੀਵਾੜਾ ਸਾਹਿਬ ਤੋਂ ਆ ਰਹੇ ਸੀ। ਜਦੋਂ ਬਾਈਪਾਸ ਤੇ ਪੁਲ ਤੋਂ ਉੱਪਰ ਦਿਆਲਪੁਰਾ ਵੱਲ ਨੂੰ ਕ੍ਰਾਸ ਕਰਨ ਲੱਗੇ ਤੇ ਅੱਗੇ ਇੱਕ ਡਰਾਈਵਰ ਦੇ ਕਹਿਣ ਮੁਤਾਬਕ ਫੋਰਚੂਨਰ ਗੱਡੀ ਉਹਨਾਂ ਦੀ ਗੱਡੀ ਦੇ ਅੱਗੇ ਆ ਕੇ ਸਲੋ ਹੋ ਗਈ ਤੇ ਹੌਲੀ ਹੌਲੀ ਕਰਕੇ ਗੱਡੀ ਰੁਕ ਗਈ। ਗੱਡੀ ਦੇ ਵਿੱਚੋਂ ਇੱਕ ਲੇਡੀਜ਼ ਉਤਰੀ। ਉਤਰ ਕੇ ਉਹਨੇ ਡਰਾਈਵਰ ਨੂੰ ਕਿਹਾ ਕਿ ਤੁਹਾਡੇ ਵਿੱਚ ਵੈਨ ਦੇ ਵਿੱਚ ਇੱਕ ਲੜਕਾ ਬੈਠਾ, ਉਹਨੇ ਮੇਰੀ ਵੀਡੀਓ ਬਣਾਈ ਹੈ, ਉਹ ਡਿਲੀਟ ਕਰਾਓ। ਡਰਾਈਵਰ ਨੇ ਕਿਹਾ ਕਿ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਹੈ। ਲੇਡੀਜ਼ ਘੁੰਮ ਕੇ ਬੱਸ ਦੇ ਵਿੱਚ ਆ ਗਈ ਤੇ ਉਹਨਾਂ ਲੜਕਾ ਪਛਾਣ ਲਿਆ। ਲੜਕੇ ਨੂੰ ਕਿਹਾ ਕਿ ਆਪਣੀ ਜਿਹੜੀ ਮੇਰੀ ਵੀਡੀਓ ਬਣਾਈ ਹੈ, ਇਸ ਨੂੰ ਡਿਲੀਟ ਕਰੋ। ਲੜਕੇ ਨੇ ਡਿਲੀਟ ਕਰਤੀ ਤੇ ਲੇਡੀਜ਼ ਉਹ ਚਲੇ ਗਏ।
ਸਰ, ਇਹ ਵੀ ਕਿਹਾ ਜਾਂਦਾ ਵੀ ਗਨ ਪੁਆਇੰਟ ਤੇ ਹੋਇਆ ਜੀ ਸਾਰਾ ਇਨਸੀਡੈਂਟ, ਕੀ ਹੈ ਇਹਦੇ ਵਿੱਚ ਸੱਚਾਈ?
ਅਸੀਂ ਡਰਾਈਵਰ ਨੂੰ ਬੁਲਾਇਆ ਸੀ, ਹੁਣ ਡਰਾਈਵਰ ਦੇ ਬਿਆਨ ਲਿਖੇ ਨੇ। ਡਰਾਈਵਰ ਨੇ ਇਹ ਗੱਲ ਦੱਸਿਆ, ਜਦੋਂ ਲੇਡੀਜ਼ ਗੱਡੀ ਵਿੱਚੋਂ ਉਤਰੀ, ਲੇਡੀਜ਼ ਦੇ ਹੱਥ ਵਿੱਚ ਰਿਵਾਲਵਰ ਸੀ ਤੇ ਰਿਵਾਲਵਰ ਕਵਰ ਦੇ ਵਿੱਚ ਸੀ ਤੇ ਉਹਦਾ ਹੱਥ ਥੱਲੇ ਸੀ, ਰਿਵਾਲਵਰ ਉਹਨੇ ਫੜਿਆ ਸੀ, ਕਵਰ ਦੇ ਵਿੱਚ ਸੀ ਰਿਵਾਲਵਰ। ਉਹ ਐਦੀ ਜਦੋਂ ਗਈ, ਉਹ ਕਵਰ ਦੇ ਵਿੱਚ ਸੀ, ਜਦ ਥੱਲੇ ਕਿਸੇ ਵੱਲ ਤਾਣਿਆ ਨਹੀਂ ਹੈ। ਨਾ ਹੀ ਕਿਸੇ ਨਾਲ ਕੋਈ। ਉਹ ਜਿਹੜੇ ਲੜਕੇ ਨੇ ਵੀਡੀਓ ਬਣਾਈ ਸੀ, ਉਹਨੇ ਆਪਣੇ ਆਪ ਹੀ ਡਿਲੀਟ ਕੀਤੀ ਹੈ, ਲੇਡੀਜ਼ ਨੇ ਉਹਦਾ ਫੋਨ ਨਹੀਂ ਫੜਿਆ।
ਤੇ ਹੁਣ ਕੀ ਜਾਂਚ ਕਰ ਰਹੇ ਜੀ ਇਹਦੇ ਵਿੱਚ ਅਗਲੀ?
ਅਸੀਂ ਕੈਮਰੇ ਖੰਗਾਲ ਰਹੇ ਹਾਂ ਜੀ, ਕਿਉਂਕਿ ਜਿਹੜੀ ਸਾਡੇ ਕੋਲ ਐਪਲੀਕੇਸ਼ਨ ਆਈ ਹੈ ਸਕੂਲ ਵੱਲੋਂ, ਪ੍ਰਿੰਸੀਪਲ ਸਾਹਿਬ ਵੱਲੋਂ, ਉਹਦੇ ਵਿੱਚ ਉਹਨਾਂ ਨੇ ਗੱਡੀ ਐਂਡੈਵਰ ਦੱਸੀ ਹੈ ਤੇ ਡਰਾਈਵਰ ਦੱਸ ਰਿਹਾ ਗੱਡੀ ਫੋਰਚੂਨਰ ਜੀ। ਉਹ ਇਹਦੇ ਵਿੱਚ ਸਾਨੂੰ ਥੋੜੀ ਜਿਹੀ ਕਨਫਿਊਜ਼ਨ ਹੈ। ਤੇ ਬਾਕੀ ਗੱਡੀ ਦੇ ਵਿੱਚ ਜਿਹੜੀ ਸਰਕਾਰੀ ਬੱਸ ਹੈ ਸਕੂਲ ਦੀ, ਉਹਦੇ ਵਿੱਚ ਕੈਮਰੇ ਨਹੀਂ ਲੱਗੇ। ਜੋ ਪ੍ਰਿੰਸੀਪਲ ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਵੀ ਕੈਮਰੇ ਲੱਗੇ ਆ, ਕੈਮਰੇ ਖਰਾਬ ਹੋਏ ਨੇ।
ਜਾਂਚ ਦੇ ਵਿੱਚ ਜੇ ਕੋਈ ਗੱਲ ਆਉਂਦੀ ਹੈ ਤਾਂ ਹੋਊਗੀ ਕਾਰਵਾਈ?
ਜੋ ਕੋਈ ਗੱਲ ਸਾਹਮਣੇ ਆਂਦੀ, ਉਸ ਹਿਸਾਬ ਨਾਲ ਕਾਰਵਾਈ ਹੋਏਗੀ ਜੀ। ਇੱਕ ਵਾਰ ਗੱਡੀ ਟਰੇਸ ਕਰ ਲਈਏ।
ਠੀਕ।